ਅਸੀਂ ਇੱਥੇ ਕੰਮ ਕਰਦੇ ਹਾਂ।
ਹਾਂਜੀ ਬਾਈ, ਕੀ ਗੱਲ ਹੋਈ ਹੈ ਸਾਰੀ ਅੱਜ ਜੀ ਜਿਹੜੇ ਸੁਸਾਈਡ?
ਗੱਲ ਇਸ ਤਰ੍ਹਾਂ ਹੈਗੀ ਹੈ ਕਿ ਅ, ਅੱਜ ਦੁਪਹਿਰੇ ਸਾਨੂੰ ਪਤਾ ਚੱਲਿਆ ਕਿ ਇੱਕ ਵਜੇ ਦੇ ਕਰੀਬ, ਡੇਢ ਦੋ ਵਜੇ ਦੇ ਕਰੀਬ ਸਾਨੂੰ ਫੋਨ ਤੇ ਹੀ ਪਤਾ ਲੱਗਿਆ ਕਿ ਇਹ ਬੰਦਾ ਸਿੰਘ ਬਹਾਦਰ ਸਾਡਾ ਹੋਸਟਲ ਆ ਬੁਆਏਜ਼ ਦਾ, ਉਹਦੇ 'ਚ ਕੋਈ ਵਿਦਿਆਰਥੀ ਨੇ ਖੁਦਕੁਸ਼ੀ ਕੀਤੀ ਹੈ। ਤੇ ਵਿਦਿਆਰਥੀ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ, ਪਿੱਛੋਂ ਹਮੀਰਪੁਰ ਤੋਂ, ਤੇ ਬੀ ਫਾਰਮੇਸੀ ਦੇ ਵਿੱਚ ਫਸਟ ਸਮੈਸਟਰ ਦਾ student ਆ। ਹਾਲੇ ਕੋਈ ਮਹੀਨਾ ਡੇਢ ਮਹੀਨਾ ਉਹਨਾਂ ਨੂੰ ਕਲਾਸਾਂ ਲੱਗੀਆਂ ਨੂੰ ਹੋਇਆ। ਹੁਣ ਉਹ ਖੁਦਕੁਸ਼ੀ ਕੀਤੀ ਕਿਉਂ ਹੈ, ਕੋਈ ਉਹਦਾ ਸੁਸਾਈਡ ਨੋਟ ਹੈ ਜਾਂ ਹੋਰ ਕੋਈ ਮੈਟਰ ਕੀ ਹੈ, ਇਹਦੇ ਬਾਰੇ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਔਰ ਯੂਨੀਵਰਸਿਟੀ ਦੀ ਇਨਵੈਸਟੀਗੇਸ਼ਨ ਦੱਸੂਗੀ। ਪਰ ਸਾਡਾ ਇੱਕ ਪੱਖ ਜ਼ਰੂਰ ਹੈਗਾ ਕਿ ਇਨਵੈਸਟੀਗੇਸ਼ਨ ਬਿਲਕੁਲ ਰਿਸਪੌਂਸੀਬਿਲਟੀ ਨਾਲ ਹੋਣੀ ਚਾਹੀਦੀ ਹੈ। ਇਹਦੇ 'ਚ ਮਾਪਿਆਂ ਦੇ ਜਿੰਨੇ ਵੀ ਡਾਊਟ ਆ, ਉਹਨਾਂ ਨੂੰ ਅਥਾਰਟੀ ਨੂੰ ਜਵਾਬ ਦੇਣਾ ਜ਼ਰੂਰੀ ਆ। ਤੋ ਨਾਲ ਨਾਲ ਇਹ ਵੀ ਹੈ ਕਿ ਹੋਸਟਲ ਹੈ, ਯੂਨੀਵਰਸਿਟੀ ਹੈ, ਇੱਥੇ ਬੱਚਿਆਂ ਦੇ ਪ੍ਰੈਸ਼ਰ ਵੀ ਹੈਗੇ ਆ। ਪਿਛਲੇ ਅ, ਜਿਹੜੀ ਲੰਘੀ ਗਿਆਰਾਂ ਤਰੀਕ ਆ, ਇਸੇ ਹੋਸਟਲ ਦੇ ਹਜ਼ਾਰਾਂ ਵਿਦਿਆਰਥੀ ਡਿਪਾਰਟਮੈਂਟ ਦੇ ਅਸੀਂ ਪ੍ਰੋਟੈਸਟ ਆਰਗੇਨਾਈਜ਼ ਕੀਤਾ ਸੀ। ਉਹਦੇ ਵਿੱਚ ਪੀਣ ਦਾ ਪਾਣੀ ਨਹੀਂ ਚੱਲ ਰਿਹਾ ਇਸ ਯੂਨੀ ਇਸ ਹੋਸਟਲ ਦੇ ਵਿੱਚ। ਸੱਤ ਮੰਜ਼ਿਲਾ ਹੋਸਟਲ ਹੈ, ਇਹਦੀ ਲਿਫਟ ਨਹੀਂ ਚੱਲਦੀ ਹੈਗੀ ਕਿ ਜੇ ਵਿਦਿਆਰਥੀ ਨੇ ਮੰਨ ਲਓ ਕਿ ਸੱਤਵੀਂ ਮੰਜ਼ਿਲ ਤੇ ਹੋਸਟਲ, ਸ਼ੁਭਮ ਹੈ ਇਸ ਬੱਚੇ ਦਾ ਨਾਂ, ਔਰ ਇਹਦਾ ਰੂਮ ਵੀ ਛੇਵੀਂ ਮੰਜ਼ਿਲ ਤੇ ਆ, ਤੇ ਜੇ ਬੱਚੇ ਨੂੰ ਛੇ ਛੇ ਮੰਜ਼ਿਲ ਤੇ ਤੁਹਾਡੀਆਂ ਲਿਫਟਾਂ ਨਹੀਂ ਚੱਲਦੀਆਂ, ਤੁਹਾਡੇ ਪੀਣ ਦਾ ਪਾਣੀ ਨਹੀਂ ਹੈਗਾ, ਟਾਇਲਟ 'ਚ ਪਾਣੀ ਨਹੀਂ ਪ੍ਰੋਪਰ ਆਉਂਦਾ, ਫਿਰ ਤੁਹਾਡੀਆਂ ਕਲਾਸਾਂ ਦਾ ਵੀ ਪ੍ਰੈਸ਼ਰ ਹੈ। ਇਹ ਆਲ ਓਵਰ ਸਾਰੇ ਵਿਦਿਆਰਥੀਆਂ ਨੂੰ ਫੇਸ ਕਰਨਾ ਪੈਂਦਾ। ਇੱਕ ਲੱਖ ਦਸ ਹਜ਼ਾਰ ਰੁਪਇਆ ਬੀਟੈਕ ਦੀ ਜਿਹੜਾ ਵਿਦਿਆਰਥੀ ਫੀਸ ਪੇ ਕਰਦਾ, ਤੇ ਜੇ ਉਹਨੂੰ ਅਸੀਂ ਬੇਸਿਕ ਫੈਸਿਲਿਟੀ ਨਹੀਂ ਦਿੰਦੇ ਤਾਂ ਇਹ ਬਿਲਕੁਲ ਗਲਤ ਗੱਲ ਹੈ। ਹੁਣ ਇੱਥੇ ਅੱਜ ਇਹ ਘਟਨਾ ਘਟੀ, ਵੀਸੀ ਨਹੀਂ ਹੈ, ਵਾਈਸ ਚਾਂਸਲਰ ਯੂਨੀਵਰਸਿਟੀ 'ਚ ਚਾਰ ਮਹੀਨਿਆਂ ਤੋਂ ਹੈ ਨਹੀਂ। ਭਗਵੰਤ ਮਾਨ ਦੀ ਸਰਕਾਰ ਨੇ ਵੀਸੀ ਨਹੀਂ ਲਾਇਆ ਹਲੇ।
ਅਮਨ ਜੀ, ਜਿਸ ਤਰ੍ਹਾਂ ਕਿ ਵੀਡੀਓ ਦੇ ਵਿੱਚ ਬੱਚੇ ਵੱਲੋਂ ਬੋਲਿਆ ਜਾ ਰਿਹਾ ਹੈ ਕਿ ਮੈਂ ਅ, ਕੰਮ ਬਹੁਤ ਜ਼ਿਆਦਾ ਹੈ, ਹਾਰਡ ਵਰਕ ਦਿੱਤਾ ਗਿਆ ਹੈ, ਕਿਤੇ ਨਾ ਕਿਤੇ ਲੱਗਦਾ ਨਾ ਕਿ ਇਸ ਉਸ ਨੂੰ ਲੈ ਕੇ ਵੀ ਇਹ ਹੋ ਸਕਦਾ?
ਹਾਂਜੀ ਹਾਂਜੀ ਹੂੰ ਦੇਖੋ, ਇਹ ਨਾ ਅਸੀਂ ਆ- ਸਾਰਾ ਦਿਨ ਦੇਖਦੇ ਆ, ਯੂਨੀਵਰਸਿਟੀ ਨੇ ਕੀ ਕੀਤਾ ਕਿ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ, ਉਹ ਅਡਾਪਟ ਕਰ ਲਈ ਹੈ। ਉਹਦੇ ਵਿੱਚ ਕੋਈ ਸਿਰ ਪੈਰ ਨਹੀਂ ਹੈਗਾ। ਕੀ ਕੀਤਾ ਕਿ ਜਿਹੜੇ ਸਿਲੇਬਸ ਨੇ, ਜਿਹੜੇ ਵਰਕਸ਼ਾਪ ਨੇ, ਜਿਹੜੇ ਪਲੱਸ ਟੂ ਵਾਲੇ ਬੱਚੇ ਯੂਨੀਵਰਸਿਟੀ 'ਚ ਆਏ ਆ, ਪਹਿਲਾਂ ਇੱਥੇ ਕੀ ਹੁੰਦਾ ਸੀ ਕਿ ਪਲੱਸ ਟੂ ਦੇ ਬੱਚਿਆਂ ਦੇ ਦਾਖਲੇ ਨਹੀਂ ਹੁੰਦੇ ਸੀ, ਮਾਸਟਰ ਡਿਗਰੀ ਤੇ ਰਿਸਰਚ ਦੇ student ਜ਼ਿਆਦਾ ਸੀ। ਉਸ ਤੋਂ ਬਾਅਦ ਹੁਣ ਸਾਰੇ ਕੋਰਸ ਪਲੱਸ ਟੂ ਤੋਂ ਸਟਾਰਟ ਆ। ਉਹਦੇ ਜਿਹੜੇ ਸਿਲੇਬਸ ਆ ਤੇ ਉਹਦਾ ਜਿਹੜਾ ਐਨ ਈ ਪੀ ਦਾ ਆਇਆ ਹੈਗਾ, ਉਹ ਇੰਨਾ ਵਧਾ ਦਿੱਤਾ ਗਿਆ ਕਿ ਪਹਿਲੇ ਸਮੈਸਟਰ 'ਚ ਅੱਠ ਅੱਠ ਨੌ ਨੌ ਜਿਹੜੇ ਸਬ- ਹੋ ਗਏ ਆ। ਉਹਦੇ 'ਚੋਂ ਵੀਡੀਓ ਹੈ, ਬੱਚਾ ਡੇਲੀ ਉਹ ਬਲੌਗ ਬਣਾ ਕੇ ਪਾਉਂਦਾ, ਉਹਦੇ 'ਚ ਵੀ ਜ਼ਿਕਰ ਕਰ ਰਿਹਾ ਉਹ ਕਿ ਮਤਲਬ ਸਾਰਾ ਦਿਨ ਖੜ ਕੇ ਉਹ ਸਾਨੂੰ ਕਹਿੰਦੇ ਆ ਕੰਮ ਕਰਨ ਨੂੰ ਤੇ ਸਾਰਾ ਇੰਨੀਆਂ ਕਲਾਸਾਂ, ਇੰਨਾ ਪ੍ਰੈਸ਼ਰ, ਇਹ ਇਹ ਓਵਰਲੋਡ ਆ। ਇੰਨਾ ਵਿਦਿਆਰਥੀਆਂ ਲਈ ਪ੍ਰੈਸ਼ਰ ਆ ਜਿਹੜਾ, ਇਹ ਠੀਕ ਨਹੀਂ ਹੈਗਾ। ਇਹ ਬੜਾ ਨਾ ਇਹ ਨੈਚੁਰਲ ਨਹੀਂ ਹੈਗਾ, ਅਨਨੈਚੁਰਲ ਤਰੀਕੇ ਨਾਲ ਲੋਡ ਪਾਇਆ ਗਿਆ ਹੈਗਾ। ਉਹਨੂੰ ਬੱਚੇ ਕਿੰਨਾ ਕੁ ਹੈਂਡਲ ਕਰ ਪਾਉਂਦੇ ਆ, ਕਿੰਨਾ ਨਹੀਂ ਕਰ ਪਾਉਂਦੇ। ਨਵੀਂ ਥਾਂ ਤੇ ਬੱਚਾ ਆਇਆ, ਘੱਟੋ ਘੱਟ ਉਹਦੇ 'ਚ ਕੁਛ ਤਾਂ ਠੀਕ ਚੀਜ਼ਾਂ ਹੋਣ। ਔਰ ਭਗਵੰਤ ਮਾਨ ਦੀ ਸਰਕਾਰ ਨੂੰ ਨਵੀਂ ਸਿੱਖਿਆ ਨੀਤੀ ਸਿੱਧਾ ਲਾਗੂ ਨਹੀਂ ਕਰਨੀ ਚਾਹੀਦੀ ਸੀ। ਉਹ ਘੱਟੋ ਘੱਟ ਪੰਜਾਬ ਦੇ ਵਿੱਚ ਕੋਈ ਕਮਿਸ਼ਨ ਬਣਾ ਕੇ ਉਹਦੀ ਸਮੀਖਿਆ ਕਰਦੇ, ਫੇਰ ਕਿਤੇ ਜਾ ਕੇ ਲਾਗੂ ਕਰਨ ਦੀ ਗੱਲ ਕਰਦੇ।
ਹਲੇ ਤਾਂ ਤੁਸੀਂ ਇੱਥੋਂ ਦੀ ਗੱਲ ਕਰ ਰਹੇ ਆ, ਇੱਕ ਮੰਦਭਾਗੀ ਘਟਨਾ ਹੋ ਗਈ ਤਾਂ ਆਪਾਂ ਗੱਲ ਕਰ ਰਹੇ ਹਾਂ। ਇਹਦਾ ਪ੍ਰੈਸ਼ਰ ਆਉਣ ਵਾਲੇ ਦਿਨਾਂ 'ਚ ਕਾਲਜਾਂ ਦੇ ਵਿੱਚ, ਪੰਜਾਬ ਦੇ ਸਾਰਿਆਂ 'ਚ, ਯੂਨੀਵਰਸਿਟੀ 'ਚ ਬਹੁਤ ਵਧਣਾ। ਵਿਦਿਆਰਥੀਆਂ ਦੀਆਂ ਰੀਪੇਅਰ ਆਉਣੀਆਂ ਹੈਗੀਆਂ, ਵਿਦਿਆਰਥੀਆਂ ਤੋਂ ਪੇਪਰ, ਤੁਸੀਂ ਹੈਰਾਨ ਹੋਵੋਗੇ ਕਿ ਸੱਤਰ ਦਿਨਾਂ ਦੀ ਤਾਂ ਡੇਟ ਸ਼ੀਟ ਬਣਦੀ ਹੈ ਇਹਦੇ ਨਾਲ, ਜੇ ਦੋ ਮਹੀਨੇ ਪੇਪਰ ਹੀ ਚੱਲੀ ਗਏ ਤਾਂ ਇਹ ਇਹ ਚੀਜ਼ਾਂ ਠੀਕ ਨਹੀਂ ਹੈ। ਤੇ ਬੈਠ ਕੇ ਨਿੱਠ ਕੇ ਗੱਲ ਕਰਨੀ ਬਣਦੀ ਹੈ, ਜਿਹਦੇ ਤੇ ਸਰਕਾਰ ਸੀਰੀਅਸ ਨਹੀਂ ਹੈਗੀ। ਠੀਕ ਹੈ।
ਠੀਕ।
ਸਰ, ਇਹ ਮੁੰਡਾ ਜਿਹੜਾ ਸੁਸਾਈਡ ਹੋਇਆ, ਕੀ ਕਾਰਨ ਕੀ ਹੈ? ਕੋਈ ਜਾਣਕਾਰੀ ਸਾਹਮਣੇ ਹੈ? ਕਿੱਦਾਂ, ਕਿੱਥੇ ਦਾ ਰਹਿਣ ਵਾਲਾ?
ਇਹ ਬੇਸਿਕਲੀ ਹਮੀਰਪੁਰ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ ਔਰ ਸਾਨੂੰ ਅੱਜ ਇਤਲਾਹ ਮਿਲੀ ਯੂਨੀਵਰਸਿਟੀ ਤੋਂ ਕਿ ਇੱਦਾਂ ਹੈਗਾ, ਇਹਨੇ ਆਪਣੇ ਕਮਰੇ ਦੇ ਵਿੱਚ ਸੁਸਾਈਡ ਕਰ ਲਿਆ। ਮੌਕੇ 'ਤੇ ਅਸੀਂ ਪੜਤਾਲ ਕੀਤੀ ਹੈ, ਬਾਕੀ ਇਹਦੇ ਪੇਰੈਂਟਸ ਆ ਰਹੇ ਨੇ, ਬਾਡੀ ਮੋਰਚਰੀ 'ਚ ਭੇਜ ਕੇ ਪੋਸਟਮਾਰਟਮ ਕਰਾਵਾਂਗੇ ਤੇ ਕਾਰਨ ਦਾ ਪਤਾ ਲਾਵਾਂਗੇ।
ਸਰ, ਜੇ- ਜਿਹੜੇ ਨੇ ਸੁਸਾਈਡ ਕੀਤਾ, ਕਿੱਦਾਂ ਕੀਤਾ? ਹੈਂਗਿੰਗ ਹੈ ਕਿ ਕਿੱਦਾਂ ਹੈ?
ਹੈਂਗਿੰਗ ਹੈ ਜੀ, ਹਾਂ, ਪੱਖੇ ਨਾਲ ਲਟਕ ਕੇ ਜਿਹੜਾ ਹੈਗਾ ਸੁਸਾਈਡ ਕੀਤਾ ਹੈ।
ਕੋਈ ਇਹਦੇ ਸੁਸਾਈਡ ਨੋਟ ਵਗੈਰਾ ਕੋਈ?
ਕੋਈ ਸੁਸਾਈਡ ਨੋਟ ਨਹੀਂ ਹੈਗੀ, ਕੋਈ ਸ਼ੱਕੀ ਚੀਜ਼ ਨਹੀਂ ਮਿਲੀ ਹੈਗੀ। ਫੋਰੈਂਸਿਕ ਟੀਮ ਵੀ ਅਸੀਂ ਮੌਕੇ ਤੇ ਬੁਲਾ ਲਈ ਸੀਗੀ, ਉਹਨਾਂ ਨੇ ਵੀ ਆਪਣੀ ਪੜਤਾਲ ਤਫਤੀਸ਼ ਕਰ ਲਈ ਹੈ।
ਤੇ ਸਰ, ਡੈੱਡ ਬੋਡੀ ਇੱਦਾਂ ਹੈਂਗਿੰਗ ਹੈਗੀ ਹੈ ਕਿ ਹੁਣ ਉਤਾਰੀ ਗਈ ਹੈ ਪਰਿਵਾਰ?
ਫਿਲਹਾਲ ਹੈਂਗਿੰਗ ਹੈ, ਉਹ ਪੇਰੈਂਟਸ ਆ ਰਹੇ ਨੇ, ਉਹਨਾਂ ਦੀ ਹਾਜ਼ਰੀ 'ਚ ਹੀ ਉਤਾਰਾਂਗੇ ਜੀ ਅਸੀਂ।
ਕੋਈ ਜਾਣਕਾਰੀ ਹੈ ਸਰ, ਕਿਹਦਾ ਨਾਮ ਕੀ ਸੀ ਦਾ, ਕਿੱਦਾਂ, ਕਿਹੜੇ ਫਾਈਨ, ਕਿਹੜੇ ਈਅਰ ਪੜਦਾ ਸੀ ਇਹ?
ਬੀ ਫਾਰਮੇਸੀ ਕਰ ਰਿਹਾ ਸੀ ਜੀ, ਫਸਟ ਸਮੈਸਟਰ ਸੀਗਾ, ਫਸਟ ਈਅਰ। ਹਾਂਜੀ।
ਕੁਝ ਪਤਾ ਲੱਗਿਆ ਸਰ, ਕਾਰਨ ਕੀ ਲੱਗਿਆ ਜਿਹੜੀ ਡੈਥ?
ਨਹੀਂ ਨਹੀਂ, ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ। ਦੇਖੋ, ਬਾਕੀ ਪੋਸਟਮਾਰਟਮ ਕਰਾਵਾਂਗੇ, ਪੋਸਟਮਾਰਟਮ ਤੋਂ ਬਾਅਦ ਦੇਖ ਲੈ।
ਇਹਨਾਂ ਦੇ ਰੂਮ ਦੇ ਵਿੱਚ ਹੋਰ ਵੀ ਕੋਈ ਸੀ ਜਾਂ ਇਕੱਲਾ ਸੀ?
ਮੁੰਡਾ ਹਾਂ ਇੱਕ ਹੋਰ ਰਹਿੰਦਾ ਇਹਦੇ ਨਾਲ ਉਹ, ਪਰ ਕੱਲ੍ਹ ਦਾ ਛੁੱਟੀਆਂ ਹੋ ਗਈਆਂ ਸੀਗੀਆਂ, ਬਾਰਾਂ ਵਜੇ ਦਾ ਗਿਆ ਹੋਇਆ, ਉਹਨੂੰ ਵੀ ਅਸੀਂ ਬੁਲਾ ਰਹੇ ਹਾਂ, ਉਹਨੂੰ ਵੀ ਸ਼ਾਮਲ ਪੜਤਾਲ ਕਰਾਂਗੇ।
ਕੀ ਲੱਗਦਾ ਸਰ, ਜਿਹੜਾ ਇਹਨਾਂ ਨੇ ਫਾਹਾ ਲਿਆ, ਕਦੋਂ ਤੱਕ ਲਿਆ ਵੀ ਆ ਟਾਈਮ ਕੁਝ ਪਤਾ ਲੱਗਿਆ ਸਰ?
ਤੇ ਕੱਲ੍ਹ ਰਾਤ ਦਾ ਹੋ ਸਕਦਾ ਹੈ, ਕੱਲ੍ਹ ਸ਼ਾਮ ਦਾ ਜਾਂ ਰਾਤ ਦਾ ਹੋ ਸਕਦਾ ਹੈ, ਬਾਕੀ ਪੋਸਟਮਾਰਟਮ ਦੇ ਵਿੱਚ ਕਲੀਅਰ ਹੋਈ ਜਾਣਾ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀ ਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.